ਹਾਂਜੀ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਕਾਟਨ ਦੇ ਸੂਟ ਵੀ ਐਡ ਕੀਤੇ ਐਂਡ ਪਾਰਟੀ ਵੇਅਰ ਸੂਟ we add ਕੀਤੇ, ਇਸ ਲਈ ਵੀਡੀਓ ਸਕਿਪ ਨਾ ਕਰਿਓ। ਇਹ ਵਾਲਾ ਕੈਮਰਿਕ ਕਾਟਨ ਦਾ ਸੂਟ ਹੈਗਾ ਜੀ, ਡਿਜ਼ਾਈਨਰ ਲੈਸ ਨਾਲ ਇਹਨੂੰ ਡਿਜ਼ਾਈਨ ਕੀਤਾ। ਇਹ ਵਾਲਾ ਐਸ ਕੇ ਬ੍ਰਾਂਡ ਦਾ ਸੂਟ ਹੈ ਜੀ, ਪਿਓਰ ਕਾਟਨ ਦਾ ਸਟੱਫ ਰਹੇਗਾ। ਇਹਨਾਂ ਦੇ ਉੱਪਰ ਮਸ਼ੀਨ ਵਰਕ ਕੀਤਾ ਹੈ, ਨਾਲ ਮਸਲੀਨ ਕਾਟਨ ਦੇ ਦੁਪੱਟੇ ਰਹਿਣਗੇ। ਤੇ ਇਹ ਵਾਲੀ ਔਰਗੈਂਜ਼ਾ ਦੀ ਸ਼ਰਟ ਰਹੇਗੀ, ਨਾਲ ਬਾਟਮ ਰਹੇਗੀ ਜੀ, ਨਾਲ ਪਲੇਨ ਤੇ ਨਾਲ ਦੁਪੱਟਾ ਫੁੱਲ ਪਿਓਰ ਦਾ ਰਹੇਗਾ। ਇਹ ਵਾਲਾ ਵੀ ਔਰਗੈਂਜ਼ਾ ਦੀ ਸ਼ਰਟ ਰਹੇਗੀ, ਬਾਟਮ ਪਲੇਨ ਰਹੇਗੀ। ਤੇ ਇਹ ਵਾਲੇ ਸੂਟ ਰਹਿਣਗੇ ਜੀ ਪਿਓਰ ਕਾਟਨ ਦੇ ਵਿੱਚ, ਗਰਲਿਸ਼ ਲੁੱਕ ਦੇ ਵਿੱਚ ਸੂਟ ਨੇ, ਬਹੁਤ ਜ਼ਿਆਦਾ ਸੋਹਣੀ ਲੁੱਕ ਹੁੰਦੀ ਹੈ। ਇਹ ਵੀ ਕੈਮਰਿਕ ਕਾਟਨ ਦੇ ਸੂਟ ਆਉਣਗੇ ਜੀ, ਨਾਲ ਦੁਪੱਟੇ ਫੁੱਲ ਪਿਓਰ ਦੇ ਬਣੇ ਹੋਏ ਆ, ਨਾਲ ਪਲੇਨ ਬਾਟਮ ਰਹੇਗੀ ਇਹਨਾਂ ਦੀ। ਇਹ ਵਾਲੇ ਵੀ ਔਰਗੈਂਜ਼ਾ ਦੀ ਸ਼ਰਟ ਹੈ ਜੀ, ਉੱਤੇ ਹੈਂਡ ਵਰਕ ਹੋਇਆ। ਤੇ ਇਹ ਵਾਲੇ ਪਿਓਰ ਕਾਟਨ ਦੇ ਸੂਟ ਆਉਣਗੇ, ਪਾਕਿਸਤਾਨੀ ਸਟਾਈਲ ਦੇ ਵਿੱਚ ਬਣੇ ਹੋਏ ਆ, ਲੇਸਸ ਵਗੈਰਾ ਐਂਡ ਇਹਦੇ ਨਾਲ ਚਿਕਨ ਦਾ ਵਰਕ ਹੋਇਆ ਹੋਇਆ। ਤੇ ਇਹ ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ, ਸ਼ਿਪਿੰਗ ਫ੍ਰੀ ਰਹੇਗੀ। ਇਹ ਵਾਲੇ ਵੀ ਕਾਟਨ ਦੇ ਸੂਟ ਆਉਣਗੇ ਜੀ, ਨਾਲ ਪਲੇਨ ਬਾਟਮ ਰਹੇਗੀ, ਨਾਲ ਮਸਲੀਨ ਕਾਟਨ ਦਾ ਦੁਪੱਟਾ ਰਹੇਗਾ। ਇਹਨਾਂ ਨੂੰ ਵੀ ਲੈਸਾਂ ਨਾਲ ਡਿਜ਼ਾਈਨ ਕੀਤਾ ਹੋਇਆ। ਅੱਜ ਕੱਲ੍ਹ ਲੈਸਾਂ ਲੱਗੀਆਂ ਲਗਾਈਆਂ ਹੁੰਦੀਆਂ ਸੂਟਾਂ ਦੇ ਉੱਪਰ, ਤੁਸੀਂ ਇਹਨਾਂ ਨੂੰ ਕੋਈ ਵੀ ਐਕਸਟਰਾ ਲੈਸ ਲਗਾਉਣ ਦੀ ਤੁਹਾਨੂੰ ਲੋੜ ਨਹੀਂ ਹੈਗੀ। ਇਹ ਵਾਲੇ ਸੂਟ ਆਉਣਗੇ ਜੀ, ਬਹੁਤ ਜ਼ਿਆਦਾ ਡਿਮਾਂਡ ਹੈ ਇਹਨਾਂ ਦੀ, ਬਹੁਤ ਜ਼ਿਆਦਾ ਪਸੰਦ ਕੀਤੇ ਜਾ ਰਹੇ ਨੇ ਸੂਟ ਇਹ ਵਾਲੇ। ਤੇ ਇਹ ਵਾਲੇ ਪਿਓਰ ਕਾਟਨ ਦਾ ਸਟੱਫ ਰਹੇਗਾ ਤੇ ਨਾਲ ਦੁਪੱਟਾ ਵੀ ਕਾਟਨ ਦਾ ਰਹੇਗਾ, ਉੱਪਰ ਵਰਕ ਹੈ ਫੋਰ ਸਾਈਡ ਇਹਨਾਂ ਦੇ। ਤੇ ਤੁਸੀਂ ਇਹਨਾਂ ਨੂੰ ਵੀ ਬਾਏ ਕਰ ਸਕਦੇ ਹੋ, ਸ਼ਿਪਿੰਗ ਇਹਨਾਂ ਦੀ ਵੀ ਫ੍ਰੀ ਹੈ ਜੀ। ਇਹ ਵਾਲੇ ਪਿਓਰ ਕਾਟਨ ਦੇ ਸੂਟ ਰਹਿਣਗੇ, ਉੱਪਰ ਸ਼ਰਟ ਦੇ ਆਰੀ ਵਰਕ ਰਹੇਗਾ, ਵਿਦਆਊਟ ਦੁਪੱਟਾ ਰਹੇਗਾ ਜੀ ਇਹ ਵਾਲਾ ਸੂਟ। ਇਹਨਾਂ ਦੀ ਵੀ ਸ਼ਿਪਿੰਗ ਬਿਲਕੁਲ ਫ੍ਰੀ ਰਹੇਗੀ ਜੀ ਤੇ ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਤੁਸੀਂ ਵਰਲਡ ਵਾਈਡ ਸ਼ਿਪਿੰਗ ਵੀ ਹੈ ਜੀ ਸਾਡੀ, ਤੁਸੀਂ ਸਟਿਚ ਕਰਵਾ ਕੇ ਵੀ ਸੂਟ ਲੈ ਸਕਦੇ ਹੋ। ਇਸ ਸ਼ਰਟ ਦੇ ਉੱਪਰ ਪਿਓਰ ਕਾਟਨ ਦੀ ਦੇ ਉੱਤੇ ਆਰੀ ਵਰਕ ਹੈ, ਨਾਲ ਇਹਨਾਂ ਦੇ ਚਿਕਨ ਦਾ ਦੁਪੱਟਾ ਰਹੇਗਾ, ਨਾਲ ਪਲੇਨ ਬਾਟਮ ਰਹੇਗੀ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ, ਤੁਸੀਂ ਇਹਨਾਂ ਨੂੰ ਵੀ ਬਾਏ ਕਰ ਸਕਦੇ ਹੋ, ਸ਼ਿਪਿੰਗ ਇਹਨਾਂ ਦੀ ਵੀ ਬਿਲਕੁਲ ਫ੍ਰੀ ਰਹੇਗੀ। Thank you so much video ਦੇਖਣ ਲਈ ਜੀ।